ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ।
ਲੋ ਜੀ, ਆਪਾਂ ਨੇ ਖਿੱਲਾਂ ਲੈ ਲਈਆਂ। ਇਹਨੂੰ ਫੁੱਲੀਆਂ ਵੀ ਕਹਿ ਦਿੰਦੇ ਨੇ, ਆਪਾਂ ਖਿੱਲਾਂ ਕਹਿੰਦੇ। ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਭਿਉਂ ਦਿੰਨੇ ਆ ਖਿੱਲਾਂ ਨੂੰ। ਚੰਗੀ ਤਰ੍ਹਾਂ ਇਹਨੂੰ ਚਮਚੇ ਦੇ ਨਾਲ ਨੀਚੇ ਦੱਬ ਦਿੰਨੇ ਆ ਤਾਂ ਜੋ ਚੰਗੀ ਤਰ੍ਹਾਂ ਪਾਣੀ 'ਚ ਭਿੱਜ ਜਾਣ। ਲਓ ਜੀ, ਆਪਾਂ ਨੇ ਖਿੱਲਾਂ ਸਾਰੀਆਂ ਭਿਉਂਤੀਆਂ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ। ਇੰਨੇ ਆਪਾਂ ਸਬਜ਼ੀਆਂ ਤਿਆਰ ਕਰਦੇ ਆ। ਲਓ ਜੀ, ਦੇਖੋ ਆਪਣੇ ਬਹੁਤ ਪੰਜ ਮਿੰਟ ਹੋ ਗਏ ਇਹਨਾਂ ਨੂੰ ਭਿਉਂਤੀਆਂ ਨੂੰ, ਖਿੱਲਾਂ ਨੂੰ। ਹੁਣ ਆਪਾਂ ਇਹਨਾਂ ਨੂੰ ਪਾਣੀ ਤੋਂ ਬਾਹਰ ਕੱਢ ਲੈਣੇ ਚੰਗੀ ਤਰ੍ਹਾਂ ਨਿਚੋੜ ਨਿਚੋੜ। ਭਿਉਣ ਨਾਲ ਇਹ ਸੌਫਟ ਹੋ ਗਈਆਂ ਜੀ। ਸਾਰਾ ਪਾਣੀ ਇਹਦਾ ਆਪਾਂ ਨਿਚੋੜ ਕੇ, ਲਓ ਜੀ, ਪਾਣੀ ਤੋਂ ਬਾਹਰ ਕੱਢ ਲੈਂਦੇ ਹਾਂ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਨੇ ਮਟਰ ਲੈ ਲਏ, ਟਮਾਟਰ ਲੈ ਲਿਆ, ਇੱਕ ਆਲੂ ਲੈ ਲਿਆ, ਪਿਆਜ਼ ਲੈ ਲਿਆ, ਗੋਭੀ ਲੈ ਲਈ। ਆਪਾਂ ਹੁਣ ਗੋਭੀ ਨੂੰ ਕੱਟ ਲੈਂਦੇ ਹਾਂ। ਬਹੁਤੇ ਵੱਡੇ ਫੁੱਲ ਕਰਾਂਗੇ ਤੇ ਨਾ ਛੋਟੇ, ਐਡੇ ਐਡੇ ਫੁੱਲ ਬਣਾ ਲਵਾਂਗੇ ਆਪਾਂ। ਇਹ ਆਪਾਂ ਨੇ ਵਾਸ਼ ਕਰ ਲਈ, ਧੋ ਲਈ। ਲਓ ਜੀ, ਇੰਨੇ ਇੰਨੇ ਕੁ ਫੁੱਲ ਆਪਾਂ ਗੋਭੀ ਦੇ ਬਣਾ ਲੈਂਦੇ ਹਾਂ। ਜਿਹੜੇ ਡੰਡੇ ਜਿਹੇ ਨੇ ਇਹਦੇ ਕੱਟ ਦੇਵਾਂਗੇ, ਛੋਟੇ ਛੋਟੇ ਫੁੱਲ ਪਾਵਾਂਗੇ। ਲਓ ਜੀ, ਗੋਭੀ ਆਪਾਂ ਨੇ ਕੱਟ ਲਈ। ਹੁਣ ਆਪਾਂ ਕੱਟ ਲੈਂਦੇ ਪਿਆਜ਼। ਜੀ, ਹੁਣ ਆਪਾਂ ਪਿਆਜ਼ ਕੱਟ ਲੈਂਦੇ ਹਾਂ। ਇੱਕ ਆਪਾਂ ਨੇ ਪਿਆਜ਼ ਲੈ ਲਿਆ, ਪਿਆਜ਼ ਆਪਾਂ ਨੇ ਛਿੱਲ ਕੇ ਧੋ ਲਿਆ। ਹੁਣ ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਥੋੜ੍ਹੀ ਜਿਹੀ ਆਪਣੀ ਕਰਦ ਕੁੰਡੀ ਹੈ ਜੀ, ਇਹਨੂੰ ਤਿੱਖੀ ਕਰਵਾਉਂਦੇ ਹਾਂ। ਫਿਰ ਮੈਨੂੰ ਐ ਹੁੰਦਾ ਬਹੁਤ ਹੀ ਤਿੱਖੀ ਸੱਟ ਗੁੱਠੇ ਤੇ ਲੱਗਦੀ ਹੈ, ਜ਼ਖਮ ਕਰ ਦਿੰਦੀ ਹੈ। ਲਓ ਜੀ, ਆਪਾਂ ਪਿਆਜ਼ਾਂ ਨੂੰ ਵੀ ਬਰੀਕ ਬਰੀਕ ਕੱਟ ਲੈਂਦੇ ਹਾਂ।
ਲਓ ਜੀ, ਆਪਾਂ ਆਲੂ ਵੀ ਬਰੀਕ ਬਰੀਕ ਕੱਟ ਲੈਂਦੇ ਹਾਂ। ਆਲੂ ਆਪਾਂ ਜ਼ਿਆਦਾ ਬਰੀਕ ਕੱਟਾਂਗੇ ਕਿਉਂਕਿ ਆਲੂਆਂ ਨੂੰ ਬਣਨ ਨੂੰ ਟਾਈਮ ਲੱਗ ਜਾਂਦਾ ਜੀ ਥੋੜ੍ਹਾ ਜਿਹਾ। ਆਪਾਂ ਬਿਲਕੁਲ ਬਰੀਕ ਬਰੀਕ ਕੱਟਾਂਗੇ ਤਾਂ ਜੋ ਆਪਣੇ ਆਲੂ ਵੀ ਛੇਤੀ ਸੌਫਟ ਹੋ ਜਾਣ। ਜੀ, ਇਸੇ ਤਰ੍ਹਾਂ ਆਪਾਂ ਬਰੀਕ ਬਰੀਕ ਆਲੂ ਨੂੰ ਕੱਟ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਟਮਾਟਰ ਨੂੰ ਵੀ ਕੱਟ ਕਰ ਲੈਂਦੇ ਹਾਂ। ਇਹਨੂੰ ਵੀ ਨਾ ਬਹੁਤਾ ਵੱਡਾ ਕੱਟਾਂਗੇ ਤੇ ਨਾ ਬਹੁਤਾ ਛੋਟਾ। ਹਾਂਜੀ, ਇੱਦਾਂ ਕੱਟ ਲੈਂਦੇ ਹਾਂ, ਕਿਉਂਕਿ ਇਹਨੇ ਤਾਂ ਘੁਲੇ ਜਾਣਾ, ਜਿੱਡਾ ਮਰਜ਼ੀ ਵੱਡਾ ਕੱਟ ਲਓ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੈਸ ਵੱਲ ਨੂੰ ਸਬਜ਼ੀਆਂ ਕੱਟ ਕੇ।
ਲਓ ਜੀ, ਆਪਾਂ ਟੈਕਸ ਚੁੱਲ੍ਹਾ ਬਾਲ ਲੈਂਦੇ ਹਾਂ, ਉੱਪਰ ਧਰ ਲੈਂਦੇ ਹਾਂ ਪਾਈਨ। ਪਾਈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ, ਕਿਉਂਕਿ ਧੋਤਾ ਹੋਇਆ ਥੋੜ੍ਹਾ ਜਿਹਾ ਪਾਣੀ ਸੁੱਕ ਜੂ ਇਹਦਾ। ਲਓ ਜੀ, ਪਾਈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਉਨਾ ਕੁ ਤੇਲ ਪਾਵਾਂਗੇ ਜੀ ਜਿੰਨੇ ਕੁ 'ਚ ਆਪਣੀਆਂ ਸਬਜ਼ੀਆਂ ਚੰਗੀ ਤਰ੍ਹਾਂ ਝੱਸੀਆਂ ਜਾਣ। ਤੇਲ ਨੂੰ ਗਰਮ ਹੋ ਲੈਣ ਦਿੰਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ jeera. jeera ਆਪਣਾ ਹੋ ਗਿਆ ਕਿਉਂਕਿ ਤੇਲ ਗਰਮ ਸੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਲਓ ਜੀ, ਪਿਆਜ਼ਾਂ ਨੂੰ ਆਪਣੇ ਨੂੰ ਹੋ ਗਿਆ ਆਪਾਂ ਨੂੰ ਦੋ ਤਿੰਨ ਮਿੰਟ ਝੱਸਦਿਆਂ ਨੂੰ। ਹੁਣ ਇਹਦੇ ਵਿੱਚ ਆਪਾਂ ਆਲੂ ਐਡ ਕਰ ਦਿੰਦੇ ਹਾਂ, ਕਿਉਂਕਿ ਆਲੂਆਂ ਨੂੰ ਟਾਈਮ ਲੱਗੂਗਾ ਜੀ ਬਣਨ ਨੂੰ, ਕੱਟੇ ਹੋਏ ਤਾਂ ਬਰੀਕ ਨੇ। ਇਹਨਾਂ ਨੂੰ ਆਪਾਂ ਪਿਆਜ਼ਾਂ ਦੇ ਨਾਲ ਹੀ ਝੱਸ ਲੈਂਦੇ ਹਾਂ। ਪਿਆਜ਼ ਆਪਾਂ ਨੇ ਦੋ ਕੁ ਮਿੰਟ ਪਹਿਲਾਂ ਪਾਤੇ ਤੇ ਹੁਣ ਆਪਾਂ ਆਲੂਆਂ ਨੂੰ ਵੀ ਝੱਸ ਲੈਂਦੇ ਹਾਂ। ਹੁਣ ਆਪਾਂ ਮਟਰ ਐਡ ਕਰ ਦਿੰਦੇ ਹਾਂ। ਮਟਰਾਂ ਨੂੰ ਵੀ ਆਪਾਂ ਝੱਸ ਲੈਂਦੇ ਹਾਂ। ਲਓ ਜੀ, ਟਮਾਟਰ ਵੀ ਆਪਣੇ ਝੱਸੇ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਗੋਭੀ। ਗੋਭੀ ਨੂੰ ਵੀ ਆਪਾਂ ਝੱਸ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਝੱਸ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾ ਲੈਂਦੇ ਹਾਂ ਹਲਦੀ। ਹਲਦੀ ਨੂੰ ਆਪਾਂ ਇੱਕ ਦੋ ਗੇੜਾ ਦੇ ਕੇ ਪਕਾ ਲੈਂਦੇ ਹਾਂ।
ਲਓ ਜੀ, ਹਲਦੀ ਆਪਣੀ ਪੱਕ ਗਈ। ਹੁਣ ਆਪਾਂ ਇਹਦੇ ਵਿੱਚ ਮਿਰਚ ਪਾ ਲੈਂਦੇ ਹਾਂ ਆਪਣੇ ਸਵਾਦ ਅਨੁਸਾਰ। ਆਪਾਂ ਹਰੀ ਮਿਰਚ ਵੀ ਪਾ ਸਕਦੇ ਹਾਂ, ਪਰ ਮੈਨੂੰ ਹਰੀ ਮਿਰਚ ਲੈਣ ਜਾਣ ਦੀ ਘੋਲ ਹੋ ਗਈ ਜੀ ਦੁਪਹਿਰੇ ਕਰਕੇ। ਥੋੜਾ ਜਿਹਾ ਨਮਕ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ, ਨਮਕ ਤੇ ਮਿਰਚ ਨੂੰ। ਲਓ ਜੀ, ਸਬਜ਼ੀਆਂ ਸਾਰੀਆਂ ਆਪਣੀਆਂ ਮਿਕਸ ਹੋ ਗਈਆਂ। ਹੁਣ ਆਪਾਂ ਨੇ ਜਿਹੜੇ ਹੁਣ ਆਪਾਂ ਨੇ ਜਿਹੜੀਆਂ ਖਿੱਲਾਂ ਭਿਓ ਕੇ ਰੱਖੀਆਂ ਤੀਆਂ, ਇਹਦੇ ਵਿੱਚ ਐਡ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜੇ ਤੁਹਾਡੇ ਘਰੇ ਵੀ ਖਿੱਲਾਂ ਪਈਆਂ ਨੇ ਤਾਂ ਵੇਸਟ ਨਾ ਜਾਣ ਦਿਓ ਜੀ। ਬਹੁਤ ਟੇਸਟੀ ਪੋਹੇ ਵਾਂਗੂ ਟੇਸਟ ਆਉਂਦਾ ਇਹਦਾ। ਨਾਲੇ ਦੋ ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀਆਂ ਨੇ। ਚੌਲਾਂ ਨੂੰ ਟਾਈਮ ਲੱਗਦਾ, ਇਹਨੂੰ ਬਿਲਕੁਲ ਨਹੀਂ ਟਾਈਮ ਲੱਗਦਾ ਹੈਗਾ। ਸਬਜ਼ੀਆਂ ਆਪਣੀਆਂ ਚੰਗੀ ਤਰ੍ਹਾਂ ਪੋਹੇ ਇਹਦੇ ਖਿੱਲਾਂ ਦੇ ਨਾਲ ਮਿਕਸ ਹੋ ਗਈਆਂ। ਹੁਣ ਆਪਾਂ ਚੁੱਲ੍ਹੇ ਨੂੰ ਬੰਦ ਕਰ ਦਿੰਨੇ ਹਾਂ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲੈਂਦੇ ਹਾਂ। ਇਹਨੂੰ ਪਲੇਟ ਦੇ ਵਿੱਚ ਪਾਉਂਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਬਣਦਾ ਇਹ ਨਾਸ਼ਤਾ। ਛੋਟੀ ਜਿਹੀ ਭੁੱਖ ਲਈ ਆਪਾਂ ਬਣਾ ਸਕਦੇ ਹਾਂ, ਦੁਪਹਿਰ ਵੇਲੇ ਬਣਾ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।